ਸਰ ਮੋੜਾ ਕੀ ਨਾਮ ਹੈ ਕੀ ਡੈਸਿਨਸ਼ਨ ਸਰ ਮੈਂ 150 ਸੈਕਟਰੀਆ ਜੀ ਨਾਮ ਮੇਰਾ ਦਸ਼ਮੇਸ਼ ਹੈ ਤੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀਗਾ ਵੀ ਇਹ ਬੰਦਾ ਰਜਿੰਦਰ ਸਿੰਘ ਉਰਫ ਰਾਠਾ ਇਹ ਸ਼ਾਮਲਾ ਜਮੀਨ ਤੇ ਇਹਦਾ ਘਰ ਬਣਾਇਆ ਹੋਇਆ ਤੇ ਇਹਨੇ ਜਿਹੜਾ ਘਰ ਬਣਾਇਆ ਨਸ਼ੇ ਦੀ ਕਾਲੋ ਕਾਲੀ ਕਮਾਈ ਨਾਲ ਬਣਾਇਆ ਹੋਇਆ ਤੇ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਾ ਅਮਰੁੱਧ ਮਹਿੰਮ ਤਾਈ ਚਲਾਈ ਗਈ ਹੈ ਜੀ ਉਹਦੇ ਤਹਿਤ ਅੱਜ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਆ ਜੀ ਕਿ ਜਿਹੜੀ ਪੰਚਾਇਤ ਹੈ ਉਹਦੇ ਮੇਰੇ ਬਕਾਇਦਾ ਮਤਵ ਆਇਆ ਗਿਆ ਸੀ ਇਹ ਵੀ ਨਸ਼ੇ ਦੇ ਜਿਹੜੇ ਤਸਕਰ ਨਾਲ ਦੇ ਖਿਲਾਫ ਇਸ ਤੇ ਹੋਣੀ ਚਾਹੀਦੀ ਹੈ ਜੀ ਸਰ ਜੀ ਸਰ ਇਹ ਵਿੱਚ ਕੋਈ ਨਿਸ਼ਾਨਦੇਹੀ ਤੇ ਹੋਏ ਨਹੀਂ ਕਿਹੜੀ ਤਰਫ ਨਹੀਂ ਨਹੀ ਸਰ ਨਿਸ਼ਾਨਦੇਹੀ ਤਾਂ ਮਾਲ ਮਹਿਕਮੇ ਦੀ ਹੁੰਦੀ ਹੈ ਜੀ ਹਾਂ ਜੀ ਨਜਾਇਜ਼ ਕਬਜ਼ੇ ਹੈ ਜੀ ਹਾਂ ਜੀ ಗ್ರಾಮ ਪੰਚਾਇਤ ਦਾ ਹੀ ਇਹ ਉਹ ਹੈ ਜੀ ਮੈਂ ਤਾਂ ਮਤਲਬ ಗ್ರಾಮ ਪੰਚਾਇਤ ਨੂੰ ਇਹ ਸੀਗਾ ਵੀ ਹਾਂ ਨਜਾਇਜ਼ ਕਬਜ਼ਾ ਬੰਦਾ ਇਹ ਮਤਾਂ ਲਿਖ ਕੇ ਵੀਰ ਸਾਹਿਬ ਨੂੰ ਅਪੀਲ ਕੀਤੀ ਹੈ ਹਾਂਜੀ ਸ਼ਾਹਬਲਾ ਜ਼ਮੀਨ ਹੈ ਜੀ ਹਾਂਜੀ ਨਸ਼ੇ ਦਾ ਤਸਕਰ ਹੈ ਨਸ਼ੇ ਦਾ ਤਸਕਰ ਜਿਸ ਤੋਂ ਕਹੀਂ ਪਹਿਲਾਂ ਵੀ ਕੇਸ ਚੱਲਿਆ ਹੈ ਜੀ ਜੋ ਬੋਲਿਆ ਸੀ ਉਹ ਤੇ ਮਾਨਜੋਗ ਡੀਜੀਪੀ ਸਾਹਿਬ ਪੰਜਾਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ ਇਹਦੇ ਚ ਪਟਿਆਲੇ ਜ਼ਿਲ੍ਹੇ ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਗੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ ਉਹ ਪੁਲਿਸ ਮਹਿਕਮਾ ਜਿਹੜਾ ਸਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲਿਸ਼ਨ ਡਰਾਈਵ ਅਸੀਂ ਕਰ ਰਹੇ ਆ ਅੱਜ ਪਿੰਡ ਸ਼ੇਰਮਾਜਰੇ ਚ ਰਜਿੰਦਰ ਸਿੰਘ ਔਰ ਫਰੀਠਾ ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰਾ ਜਿਵੇਂ ਕਿ ਆਪਾਂ ਬੈਕਗ੍ਰਾਉਂਡ ਚ ਦੇਖ ਸਕਦੇ ਆ ਕਿ ਇਹਦੇ ਰਹਾਇਸ਼ੀ ਮਕਾਨ ਨੂੰ ਜੀਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ ਇਸ ਸਮਗਲਰ ਤੇ 6 ਤੋਂ ਜ਼ਿਆਦਾ ਮੁਕਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਤੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ। ਸਰ ਪਟਿਆਨੇ 'ਚ ਕਿੰਨੇ ਕੂਟਲੇ ਜਿਹੇ ਮਕਾਨੇ ਦੇ ਡਿਮੋਲਿਸ਼ ਕੀਤੇ ਗਏ। ਹੁਣ ਤੱਕ ਅਸੀਂ 5 ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।